ਬੀਤੇ ਕੁਝ ਦਿਨ ਪਹਿਲਾਂ ਮੋਬਾਈਲ ਦੀ ਦੁਕਾਨ ਤੇ ਹੋਈ ਲੱਖਾਂ ਦੀ ਚੋਰੀ ਤੋਂ ਬਾਅਦ ਪੁਲਿਸ ਵੱਲੋਂ ਹਰਕਤ ਵਿੱਚ ਆਉਂਦਿਆਂ ਐਸ ਐਚ ਓ ਸਚਿਨ ਕੰਬੋਜ ਵੱਲੋਂ ਮੁਸਤੈਦੀ ਦਿਖਾਉਂਦਿਆਂ ਚੋਰ ਨੂੰ ਮਹਿਜ ਬਹੱਤਰ ਘੰਟਿਆਂ ਵਿੱਚ ਕਾਬੂ ਕਰ ਸਫਲਤਾ ਪ੍ਰਾਪਤ ਕੀਤੀ। ਇਸ ਤੋਂ ਬਾਅਦ ਦੁਕਾਨ ਮਾਲਕਾਂ ਵੱਲੋਂ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ ਅਤੇ ਇਸ ਮੌਕੇ ਐਸ ਐਚ ਓ ਸਚਿਨ ਕੰਬੋਜ ਦਾ ਧੰਨਵਾਦ ਕਰਦਿਆਂ ਸਨਮਾਨਿਤ ਵੀ ਕੀਤਾ ਗਿਆ।
ਮੇਰੇ ਵੱਲੋਂ ਇਹ ਇਹਨਾਂ ਦਾ ਬਹੁਤ ਜ਼ਿਆਦਾ ਸ਼ੁਕਰਾਨਾ ਕਰਨਾ ਕਿ ਇਹਨਾਂ ਨੇ ਜਿਹੜਾ ਮੈਨੂੰ ਇੰਨਾ ਸਨਮਾਨ ਦਿੱਤਾ ਹੈ। ਅੱਜ ਮੈਨੂੰ ਇਹਨਾਂ ਨੇ ਕੱਲ੍ਹ ਤੋਂ ਪਰਸੋਂ ਤੇ ਜਦੋਂ ਦਾ ਇਹਨਾਂ ਰਿਕਵਰੀ ਹੋਈ ਹੈ, ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਨਾਲ। ਇਹ ਮੈਂ ਜਿੱਥੇ ਵੀ ਮੈਨੂੰ ਇਹਨਾਂ ਦੀ ਲੋੜ ਹੁੰਦੀ ਸੀ, ਹਮੇਸ਼ਾ ਮੇਰੇ ਨਾਲ ਖੜ੍ਹੇ ਸੀ। ਮੈਂ ਜਦੋਂ ਵੀ ਕੋਈ ਜਦੋਂ ਵੀ ਇਹਨਾਂ ਨੂੰ ਕਾਲ ਕਰਨੀ ਆ ਕਿ ਮੈਨੂੰ ਆਹ ਚੀਜ਼ ਦੀ ਜ਼ਰੂਰਤ ਆ, ਇਹਨਾਂ ਨੇ ਨਾਲ ਦੀ ਨਾਲ ਉੱਥੇ ਹਾਜ਼ਰ ਹੁੰਦੇ ਸੀ। ਤੇ ਮੇਰੇ ਵੱਲੋਂ ਵੀ ਕਾਫੀ ਸਾਡੀ ਟੀਮ ਵੱਲੋਂ ਜਿਹੜੀ ਟੀਮ ਕੀਤੀ ਗਈ ਆ, ਆਪਣਾ ਮਿਹਨਤ ਕੀਤੀ ਗਈ, ਜਿਹਦੇ ਸਦਕਾ ਇਹ ਜਿਹੜੀ ਆ ਚੋਰੀ ਮਿਲ ਗਈ ਆ ਤੇ ਆਪਾਂ ਨੂੰ ਰਿਕਵਰੀ ਵੀ ਹੋ ਗਈ ਆ। ਤੇ ਮੈਂ ਇਹਨਾਂ ਦਾ ਵੀ ਬਹੁਤ ਸ਼ੁਕਰੀਆ ਅਦਾ ਕਰਨਾ, ਇਹਨਾਂ ਨੇ ਜਿਹੜਾ ਮੈਨੂੰ ਇੰਨਾ ਮਾਣ ਸਨਮਾਨ ਦਿੱਤਾ।
ਸਭ ਤੋਂ ਪਹਿਲਾਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਸਾਡੇ ਮਾਣਯੋਗ ਡੀਐਸਪੀ ਸਾਹਿਬ ਔਰ ਸਾਡੇ ਐਸਐਚਓ ਸਾਹਿਬ ਸਚਿਨ ਕੰਬੋਜ ਜੀ, ਕਿ ਜਿਨ੍ਹਾਂ ਨੇ ਮੇਰੇ ਮੇਰੀ ਉਮਰ ਚਾਲੀ ਸਾਲ ਹੈ, ਪਰ ਮੈਂ ਅੱਜ ਤੱਕ ਨਾ ਇਹੋ ਜਿਹੀ ਜੀ ਵਾਰਦਾਤਾਂ ਤਾਂ ਬਹੁਤ ਜਲਾਲਾਬਾਦ 'ਚ ਹੋਈਆਂ ਹੋਣਗੀਆਂ, ਪਰ ਐਡੀ ਡੂੰਘਾਈ ਵਿੱਚ ਜਾ ਕੇ ਪੁਲਿਸ ਜੇ ਕੋਈ ਕੰਮ ਕਰਦੇ ਤਾਂ ਮੈਂ ਪਹਿਲੀ ਵਾਰ ਦੇਖਿਆ। ਸਚਿਨ ਕੰਬੋਜ ਜੀ ਨੇ ਦਿਨ ਰਾਤ ਮਿਹਨਤ ਕਰਕੇ ਇਸ ਚੋਰੀ ਦੀ ਜੋ ਰਿਕਵਰੀ ਕੀਤੀ ਹੈ, ਮੈਂ ਆਦੇ ਵਪਾਰ ਮੰਡਲ ਔਰ ਮੋਬਾਈਲ ਯੂਨੀਅਨ ਵੱਲੋਂ ਖਾਸ ਕਰਕੇ ਇਹਨਾਂ ਦਾ ਧੰਨਵਾਦ ਕਰਨਾ ਔਰ ਸਾਰੇ ਜਲਾਲਾਬਾਦ ਦੇ ਸਾਰੀਆਂ ਜਥੇਬੰਦੀਆਂ ਦਾ ਵੀ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਰੇ ਹੀ ਖੜੇ ਨੇ, ਸ਼ੀਸ਼ਾਂ ਖੜੀਆਂ ਨੇ। ਸਚਿਨ ਜੀ ਨੇ ਪੂਰੀ ਮਿਹਨਤ ਕੀਤੀ, ਪੰਜਾਬ ਪੁਲਿਸ ਵਧਾਈ ਦੀ ਪਾਤਰ ਹੈ। ਪਰ ਜਿੱਥੇ ਤੱਕ ਤੁਸੀਂ ਏਕਤਾ ਦੀ ਗੱਲ ਕੀਤੀ ਹੈ, ਸਾਡੇ ਰਿੰਕੂ ਵੀਰ ਜੀ ਨੇ ਹਰੇਕ ਸੰਸਥਾ ਦਾ, ਹਰੇਕ ਧਰਮ ਦਾ ਸਾਥ ਦਿੱਤਾ ਹੈ, ਤਾਂ ਜੋ ਅੱਜ ਪਿਆਰ ਇਹਨਾਂ ਨੂੰ ਮਿਲਿਆ ਸ਼ਹਿਰ ਵਾਸੀਆਂ ਦਾ। ਇਹਨਾਂ ਲੋਕਾਂ ਨੇ ਉਹਨਾਂ ਪਿੱਛੇ ਮਿਹਨਤ ਕੀਤੀ ਹੈ, ਸਹਿਯੋਗ ਦਿੱਤਾ ਹੈ, ਤਾਂ ਦੀ ਸਾਰੇ ਨਾਲ ਖੜੋਤੇ ਨੇ। ਪਰ ਇੱਕ ਐਸਐਚਓ ਨੂੰ ਮੈਂ ਹੋਰ ਅਪੀਲ ਕਰਾਂਗਾ, ਬੇਨਤੀ ਕਰਾਂਗਾ, ਜੋ ਪਿਛਲੇ ਦਿਨ ਚੋਰੀਆਂ ਹੋਈਆਂ ਨੇ ਜਾਂ ਹੋ ਰਹੀਆਂ ਨੇ, ਉਹਨਾਂ ਤੇ ਥੋੜ੍ਹਾ ਸ਼ਿਕੰਜਾ ਕਸਣ, ਤਾਂ ਜੋ ਸ਼ਹਿਰ ਦੇ ਵਿੱਚ ਇੱਕ ਹੋਰ ਮਾਹੌਲ ਵਧੀਆ ਬਣ ਸਕੇ। ਜਿਸ ਤਰ੍ਹਾਂ ਬੈਂਕ ਦੇ ਵਿੱਚੋਂ ਕੋਈ ਪੈਸੇ ਲੈ ਕੇ ਚਲਾ ਗਿਆ, ਉਹ ਅੱਜ ਤੱਕ ਨਹੀਂ ਮਿਲੇ। ਪੰਪ ਵਾਲੇ ਸਾਡੇ ਭਰਾਵਾਂ ਨੇ ਕੱਲ੍ਹ ਹੜਤਾਲ ਦਾ ਜਿਹੜਾ ਸੱਦਾ ਦਿੱਤਾ ਹੈ, ਉਹ ਵੀ ਇਹਨਾਂ ਨੂੰ ਬੇਨਤੀ ਕਰਾਂਗਾ ਵੀ ਉਹਨਾਂ ਤੇ ਵੀ ਜਲਦੀ ਕਰਨ। ਰਿਕਵਰੀ ਹੋ ਗਈ ਤਾਂ ਅੱਛੀ ਗੱਲ ਹੈ, ਇਹਨਾਂ ਦੀ ਮਿਹਨਤ ਹੈ, ਫਿਰ ਇਹ ਵਧਾਈ ਦੇ ਪਾਤਰ ਨੇ। ਇਹਨਾਂ ਨੂੰ ਇਹ ਬੇਨਤੀ ਕਰਾਂਗਾ ਵੀ ਇੱਕ ਟ੍ਰੈਫਿਕ ਦੀ ਸਮੱਸਿਆ ਬਹੁਤ ਸ਼ਹਿਰ ਦੇ ਵਿੱਚ ਹੈ, ਵਪਾਰ ਮੰਡਲ ਦਾ ਸਹਿਯੋਗ ਲੈਣ, ਤਾਂ ਜੋ ਜੇ ਕੋਈ ਚੋਰ ਭੱਜਦਾ ਵੀ ਹੈ ਤਾਂ ਉਹਨੂੰ ਆਸਾਨੀ ਨਾਲ ਜਾ ਕੇ ਫੜਿਆ ਜਾ ਸਕੇ। ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਨਿਕਲ ਗਿਆ ਚੋਰ, ਕਿੱਧਰ ਨਹੀਂ ਨਿਕਲ ਗਿਆ। ਇਹਨਾਂ ਨੂੰ ਬੇਨਤੀ ਹੈ ਵੀ ਇਹ ਥੋੜ੍ਹਾ ਜਿਹਾ ਸ਼ਿਕੰਜਾ ਇਸ ਚੀਜ਼ ਦਾ ਕਸਣ। ਔਰ ਰਿੰਕੂ ਖਾਲਸਾ ਜੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੂੰ ਅੱਜ ਚੋਰੀ ਦਾ ਸਮਾਨ ਸਾਰਾ ਜਿਹੜਾ ਮਿਲ ਗਿਆ। ਔਰ ਅੱਗੇ ਤੋਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਕਿਸੇ ਵੀ ਵੀਰ ਦੇ ਨਾਲ ਐਸੀ ਅਣਹੋਣੀ ਘਟਨਾ ਨਾ ਹੋਵੇ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਰਹਿਮਤ ਸਦਕਾ ਅੱਜ ਅਸੀਂ ਇਹ ਸਾਰੇ ਭਰਾ ਇਕੱਠੇ ਹੋਏ ਹਾਂ। ਇਹ ਸਾਰਾ ਚੋਰੀ ਦਾ ਸਮਾਨ ਬਰਾਮਦ ਹੈ। ਨਾਲ ਹੀ ਡੀਐਸਪੀ ਜਲਾਲਾਬਾਦ ਦਾ, ਐਸਐਚਓ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ, ਇਹ ਸਾਡੀ ਚੋਰੀ ਬਰਾਮਦ ਕੀਤੀ। ਨਾਲ ਹੀ ਮੈਂ ਕੁਝ ਨਾ ਕੁਝ ਗੱਲਾਂ ਨੇ ਜਿਹੜੀਆਂ ਮੈਂ ਇੱਥੋਂ ਸਿੱਖੀਆਂ ਨੇ। ਵੇਖੋ, ਅਸੀਂ ਸਾਰੇ ਜਿਹਨੇ ਇੱਕ ਇਲਜ਼ਾਮ ਲਾਣੇ ਆ ਵੀ ਪ੍ਰਸ਼ਾਸਨ ਕੰਮ ਨਹੀਂ ਕਰਦਾ। ਵੇਖੋ, ਸਾਰਿਆਂ ਨਾਲੋਂ ਪਹਿਲਾਂ ਸਾਡੀ ਸਭ ਨਾਲੋਂ ਵੱਡੀ ਗਲਤੀ ਸੀ ਵੀ ਅਸੀਂ ਰਾਤ ਨੂੰ ਮੋਬਾਈਲ ਵੀ ਇੱਥੇ ਛੱਡ ਗਏ।
ਜੀ।
ਦੂਜੀ ਗੱਲ ਹੈ ਵੀ ਆਹ ਥੋੜ੍ਹੇ ਦਿਨ ਪਹਿਲਾਂ ਇੱਕ ਬੈਗ ਚੋਰੀ ਹੋਇਆ ਹੈ ਬੈਂਕ 'ਚੋਂ, ਮੈਂ ਵੀਡੀਓ ਦੇਖੀ ਹੈ, ਮੇਰਾ ਵੀਰ ਬੈਗ ਉੱਥੇ ਰੱਖ ਕੇ ਤੇ ਸਾਈਨ ਕਰਨ ਚਲਾ ਗਿਆ। ਦੇਖੋ ਵੀ ਇੱਥੇ ਵੀ ਕੋਈ ਪ੍ਰਸ਼ਾਸਨ ਦੀ ਗਲਤੀ ਨਹੀਂ, ਸਾਡੀਆਂ ਵੀ ਕਈ ਨੇ, ਸਮਾਜ ਦੇ ਸਾਡੀਆਂ ਵੀ ਗਲਤੀਆਂ ਨੇ। ਮੈਂ ਕਹੂੰਗਾ ਸਮਾਜਿਕ ਤੌਰ ਤੇ ਸਾਨੂੰ ਵੀ ਜਾਗਰੂਕ ਹੋਣਾ ਪਊਗਾ। ਜਿਵੇਂ ਹੁਣ ਇਹ ਚੋਰ ਸੀ, ਇਹ ਚੋਰ ਸਾਡੇ ਮੁਹੱਲੇ ਜਾ ਕੇ ਇੱਕ ਤਿੰਨ ਹਜ਼ਾਰ ਰੁਪਏ ਪਿੱਛੇ ਕਿਸੇ ਦੇ ਕਿਰਾਏ ਤੇ ਬੈਠ ਗਿਆ, ਉਹਨਾਂ ਨੇ ਕੋਈ ਆਇਡੈਂਟੀ ਨਹੀਂ ਲਈ, ਕੁਝ ਨਹੀਂ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰੂੰਗਾ, ਅਗਰ ਸਮਾਜ ਨੂੰ ਸਹੀ ਕਰਨਾ ਤਾਂ ਸਾਨੂੰ ਵੀ ਸਹੀ ਹੋਣਾ ਪਊਗਾ।
ਜੀ।
ਸਾਨੂੰ ਪ੍ਰਸ਼ਾਸਨ ਦਾ ਰਲ ਕੇ ਸਾਥ ਦੇਣਾ ਪਊਗਾ। ਜੇ ਅਸੀਂ ਪ੍ਰਸ਼ਾਸਨ ਦਾ ਸਾਥ ਦਿਆਂਗੇ ਤਾਂ ਸਾਡੇ ਜਿਹੜੇ ਕਾਰਜ ਜ਼ਰੂਰ ਹੋਣਗੇ।
ਜੀ।
ਜੇ ਹੋਰ ਕੋਈ ਤੁਹਾਡਾ ਸਵਾਲ ਹੋਵੇ ਤਾਂ ਮੈਂ ਬਾਕੀ ਹੋਰ ਅਪੀਲ ਕਰਨਾ ਚਾਹੁੰਦਾ, ਜਿੱਥੇ ਵੀ ਜਿਹੜੇ ਵੀ ਭੈਣ ਭਰਾ ਨੂੰ ਕਿਸੇ ਤਰ੍ਹਾਂ ਦੀ ਵੀ ਲੋੜ ਹੈ, ਤਨ ਮਨ ਧਨ ਨਾਲ ਅਸੀਂ ਸਾਰੇ ਵੀਰ ਇਸੇ ਤਰ੍ਹਾਂ ਹੀ ਖਲੋਵਾਂਗੇ।
ਬਸ।
ਕਿਸੇ ਤਰ੍ਹਾਂ ਦੀ ਸਮਾਜ ਸ਼ਹਿਰ 'ਚ ਕਿਸੇ ਤਰ੍ਹਾਂ ਦੀ ਕਿਸੇ ਨੂੰ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਅੱਜ ਖੁਸ਼ੀ ਦਾ ਦਿਨ ਹੈ। ਵੇਖੋ, ਮਿਹਨਤ ਦਾ ਪੈਸਾ ਜਿਹੜਾ ਸੀ ਉਹ ਕਦੇ ਵੀ ਵਿਅਰਥ ਨਹੀਂ ਜਾਂਦਾ। ਜਿਵੇਂ ਹੀ ਅਮਨ ਟੈਲੀਕੋਮ, ਮੇਰਾ ਭਰਾ ਰਿੰਕੂ ਖਾਲਸਾ ਜੀ ਦੀ ਦੁਕਾਨ ਸੀ ਤੇ ਉਹਨਾਂ ਦੇ ਪਿਛਲੇ ਦਿਨ ਚੋਰੀ ਹੋਈ ਸੀ ਤੇ ਬਹੁਤ ਵੱਡਾ ਉਹਨਾਂ ਨੂੰ ਨੁਕਸਾਨ ਹੋਇਆ ਸੀ, ਤੇ ਆਪਣੇ ਮਾਨਯੋਗ ਐਸਐਚਓ ਸਾਹਿਬ ਸਚਿਨ ਕੰਬੋਜ ਜੀ ਤੇ ਡੀਐਸਪੀ ਸਾਹਿਬ ਜਲਾਲਾਬਾਦ, ਇਹ ਵੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਕੁਝ ਹੀ ਦਿਨਾਂ 'ਚ ਇਹ ਚੋਰੀ ਲੱਭੀ ਤੇ ਚੋਰ ਵੀ ਉਹਨੇ ਖੁਦ ਨਾਲ ਲਿਆਂਦੇ ਨੇ, ਗੱਡੀ 'ਚ ਚੋਰ ਬੈਠਾ ਇੱਥੇ ਵਿਖਾਉਣ ਵਾਸਤੇ ਲੋਕਾਂ ਨੂੰ ਵੀ ਆਹ ਚੋਰ ਸੀ, ਉਹ ਫੜਿਆ। ਤੇ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਹੋਰ ਵੀ ਵੀ ਇਸ ਤਰ੍ਹਾਂ ਦਾ ਵੀ ਇਹ ਏਕਾ ਸੀ, ਇਹ ਸਾਰਿਆਂ ਦਾ ਇਹ ਭਾਈਚਾਰਾ ਸਾਂਝ ਸੀ ਜਿਹੜੇ ਚੋਰੀ ਲੱਭੀ ਗਈ। ਤੇ ਸਾਰੇ ਜਦੋਂ ਵੀ ਕਿਸੇ ਦਾ ਨੁਕਸਾਨ ਹੁੰਦਾ ਨਾ, ਤੇ ਸਾਰੇ ਰਲ ਮਿਲ ਕੇ ਇਕੱਠੇ ਹੋ ਤੇ ਹੱਲਾ ਮਾਰੀਏ ਤੇ ਚੋਰੀ ਕੋਈ ਔਖਾ ਨਹੀਂ ਕੰਮ ਹੁੰਦਾ ਲੱਭਣੀ। ਤੇ ਸਾ- ਪੁਲਿਸ ਦਾ ਸਾਰਿਆਂ ਨੇ ਸਾਥ ਦਿੱਤਾ, ਸਾਰੇ ਵਧਾਈ ਦੇ ਪਾਤਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਐਸਐਚਓ ਸਾਹਿਬ, ਡਿਪਟੀ ਸਾਹਿਬ ਨੇ ਪਹਿਲੇ ਦਿਨ ਤੋਂ ਹੀ ਜਿਹੜਾ ਸਾਡਾ ਬਹੁਤ ਸਾਥ ਦਿੱਤਾ ਇਸ ਚੋਰੀ ਦੇ ਵਿੱਚ, ਤੇ ਜਿਹੜਾ ਕਿ ਅਸੀਂ ਸਾਰੇ ਸ਼ਹਿਰ ਵਾਸੀ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ, ਧਾਰਮਿਕ ਸ਼ਖਸੀਅਤਾਂ, ਸਾਰਿਆਂ ਨੇ ਹੀ ਸਾਡਾ ਪੂਰਾ ਸਾਥ ਦਿੱਤਾ। ਸੋ ਸਭ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਅਸੀਂ ਇਹ ਜਿੱਤ ਪ੍ਰਾਪਤ ਕੀਤੀ ਹੈ। ਮੈਂ ਸਮਝਦਾ ਜਿੱਤ ਹੀ ਸੀ, ਬੜੀ ਵੱਡਾ ਸੰਘਰਸ਼ ਵੀ ਸੀ, ਤਾਂ ਸਾਰਿਆਂ ਨੇ ਤੁਹਾਡੇ ਸਾਥ ਨਾਲ ਹੋਇਆ ਹੈ। ਤੇ ਅੱਗੇ ਤੋਂ ਅਸੀਂ ਇਹ ਬੇਨਤੀ ਕਰਾਂਗੇ ਸ਼ਹਿਰ ਵਾਸੀਆਂ ਨੂੰ ਕਿ ਸਾਡੀ ਪੂਰੀ ਟੀਮ ਸਾਰਿਆਂ ਦੇ ਨਾਲ ਹੈ। ਕਦੇ ਵੀ ਕਿਸੇ ਨੂੰ ਲੋੜ ਪੈਂਦੀ ਏ ਤਾਂ ਅਸੀਂ ਸਾਰੇ ਰਲ ਮਿਲ ਕੇ ਆਪਾਂ ਇਸੇ ਤਰ੍ਹਾਂ ਸਾਰੇ ਸਾਥ ਦੇਵਾਂਗੇ ਤੇ ਸਾਰੇ ਕੰਮ ਆਪਣੇ ਹੱਲ ਹੋਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।